ਨੂੰ ਗ੍ਰਿਫਤਾਰ ਕੀਤਾ, ਕਿੰਨੇ ਪੈਸਿਆਂ ਦਾ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ 4000 ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ 2000 ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ 2000 ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, 2000 ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੁਭਰ, ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ 2000 ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ 2000 ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ 4000 ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ, ਠੀਕ।
ਹਾਂਜੀ।
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ।
ਨਹੀਂ,
ਤੋਂ ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦੱਸਿਆ ਸੀ, ਅੱਜ ਹੀ ਅਸੀਂ FIR ਦਰਜ ਕਰਤੀ ਹੈ।
FIR।
ਹਾਂਜੀ।
ਨੂੰ ਗ੍ਰਿਫਤਾਰ ਕੀਤਾ, ਕਿੰਨੇ ਪੈਸਿਆਂ ਦਾ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ 4000 ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ 2000 ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ 2000 ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, 2000 ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੁਭਰ, ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ 2000 ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ 2000 ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ 4000 ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ, ਠੀਕ।
ਹਾਂਜੀ।
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ।
ਨਹੀਂ,
ਤੋਂ ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦੱਸਿਆ ਸੀ, ਅੱਜ ਹੀ ਅਸੀਂ FIR ਦਰਜ ਕਰਤੀ ਹੈ।
FIR।
ਹਾਂਜੀ।